BBC ਨੇ ਇੱਕ ਸਰਵੇ ਕਰਾਇਆ, 5000 ਇਤਿਹਾਸਕਾਰ ਉਹਨਾਂ ਨੇ ਅਪਾਇੰਟ ਕੀਤੇ ਕਿ ਜਦੋਂ ਦੀ ਸਿਵਲਾਈਜੇਸ਼ਨ ਹੋਈ ਹੈ ਇਸ ਦੁਨੀਆ ਦੇ ਵਿੱਚ, ਤਾਂ ਸਿਵਲਾਈਜੇਸ਼ਨ ਦਾ ਇਤਿਹਾਸ 3000 ਸਾਲ ਦਾ, ਉਸ ਤੋਂ ਪਹਿਲਾਂ ਤਾਂ ਪਤਾ ਨਹੀਂ ਕੁਝ ਕੀ ਹੋਇਆ ਕੀ ਨਹੀਂ ਹੋਇਆ। ਤਾਂ ਉਸ ਸਿਵਲਾਈਜੇਸ਼ਨ ਦੇ ਵਿੱਚ ਸਭ ਤੋਂ ਬਿਹਤਰੀਨ ਰਾਜਾ, ਸਭ ਤੋਂ ਬਿਹਤਰੀਨ ਰੂਲ, ਸਭ ਤੋਂ ਬਿਹਤਰੀਨ ਕਿਸੇ ਕਿਸਮ ਦਾ ਐਡਮਿਨਿਸਟ੍ਰੇਸ਼ਨ ਹੋਇਆ, ਉਸ ਦੀ ਅਸੈਸਮੈਂਟ ਸਾਨੂੰ ਕਰਕੇ ਦਿਓ। 5000 ਇਤਿਹਾਸਕਾਰ, ਦੁਨੀਆ ਦੇ ਟੌਪ ਮੋਸਟ ਇਤਿਹਾਸਕਾਰ, ਔਰ ਜਿਨ੍ਹਾਂ ਦੇ ਵਿੱਚ ਇੱਕ ਵੀ ਸਿੱਖ ਨਹੀਂ ਹੈ, ਇੱਕ ਵੀ ਸਿੱਖ ਨਹੀਂ ਹੈ, ਉਹਨਾਂ ਨੇ ਵੋਟਾਂ ਪਵਾਈਆਂ। ਮੈਂ ਇੱਥੇ ਦੱਸਣਾ ਚਾਹੁੰਦਾ ਖਾਸੀਅਤ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ। ਉਹ ਰਾਜ ਦੇ ਵਿੱਚ ਉਹਨਾਂ ਨੇ ਕਿਹਾ ਸਭ ਤੋਂ ਬਿਹਤਰੀਨ ਰਾਜ ਦੁਨੀਆ ਦੇ ਇਤਿਹਾਸ ਦੇ ਵਿੱਚ ਹੋਇਆ ਤਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ। ਟੋਟਲ ਵੋਟਾਂ ਵਿੱਚੋਂ 100 ਵੋਟਾਂ ਉਹਨਾਂ ਨੇ ਅਸਾਈਨ ਕੀਤੀਆਂ, 38% ਵੋਟਾਂ ਮਹਾਰਾਜਾ ਰਣਜੀਤ ਸਿੰਘ ਨੂੰ ਪਈਆਂ ਔਰ ਇਬਰਾਹਿਮ ਲਿੰਕਨ ਵਰਗਿਆਂ ਨੂੰ, ਜਿਹੜੇ ਬੜੇ ਮਾਈਟੀ ਮੰਨੇ ਜਾਂਦੇ ਆ, ਬੜੇ ਵੱਡੇ ਰੂਲਰ ਮੰਨੇ ਜਾਂਦੇ, ਉਹਨੂੰ 2%, ਕਿਸੇ ਨੂੰ 3%, ਅਸ਼ੋਕ ਨੂੰ, ਮਹਾਰਾਜਾ ਸਮਰਾਟ ਅਸ਼ੋਕ ਨੂੰ 4-5% ਵੋਟਾਂ ਪਈਆਂ। ਤੋਂ ਸਭ ਤੋਂ ਵੱਧ ਮੈਕਸਿਮਮ ਵੋਟਾਂ ਜੇ ਪਈਆਂ ਉਸ ਸਰਵੇ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਪਈਆਂ, ਮਹਾਰਾਜਾ ਰਣਜੀਤ ਸਿੰਘ ਦੇ ਪਰਸਨ ਨੂੰ ਪਈਆਂ। ਔਰ ਇਸੇ ਤਰੀਕੇ ਨਾਲ ਇੱਕ ਬਹੁਤ ਬੜਾ ਹਿਸਟੋਰੀਅਨ ਆ, ਉਸਨੇ ਇੱਕ ਕਮੈਂਟ ਕੀਤਾ, "The only warrior in the history of mankind who died unconquered." ਆਪਣੀ ਜ਼ਿੰਦਗੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਕਿਸੇ ਜਗ੍ਹਾ ਹਾਰੇ ਨਹੀਂ। ਇੱਕ ਜਗ੍ਹਾ ਕਹਾਣੀ ਆ ਕਿ ਮਹਾਰਾਜਾ ਰਣਜੀਤ ਸਿੰਘ ਜਦੋਂ ਜਾਂਦੇ ਸੀ ਰਾਜ ਕਿਸੇ ਵੀ ਕੰਕੁਐਸਟ ਦੇ ਉੱਤੇ, ਕਿਸੇ ਵੀ ਲੜਾਈ ਦੇ ਮੈਦਾਨ ਦੇ ਵਿੱਚ, ਉਹ ਗੁਰੂ ਨੂੰ ਪ੍ਰੇਅਰ ਕਰਦੇ ਸੀ ਕਿ ਹੇ ਸੱਚੇ ਪਾਤਸ਼ਾਹ, ਜਿੱਤ ਤੇਰੀ ਹੋਣੀ ਹੈ। ਤਾਂ ਇੱਕ ਵਾਰੀ ਕੀ ਹੋਇਆ, ਕਿਸੇ ਲੜਾਈ ਦੇ ਮੈਦਾਨ 'ਚ ਗਏ, ਉੱਥੇ ਕੰਕਰ ਕੀਤੀ ਲੜਾਈ, ਤਾਂ ਦਿਮਾਗ ਦੇ ਵਿੱਚ ਕੁਝ ਆ ਗਿਆ ਕਿ ਮੈਂ ਸ਼ਾਇਦ ਮੇਰੀ ਤਾਕਤ ਦੇ ਨਾਲ, ਮੇਰੀ ਕਾਬਲੀਅਤ ਦੇ ਨਾਲ, ਮੇਰੀ ਮਤਲਬ ਜੋ ਟੈਕਨੀਕ ਦੇ ਨਾਲ ਮੈਂ ਉਹ ਲੜਾਈ ਜਿੱਤੀ ਆ। ਤਾਂ ਆਉਂਦੇ ਆਉਂਦੇ ਖਿਆਲ ਆਇਆ ਵੀ ਇਹ ਤਾਂ ਬਹੁਤ ਗਲਤ ਹੋਏਗੀ, ਵੀ ਜਿੱਤ ਤਾਂ ਗੁਰੂ ਦੀ ਹੈ, ਜਿੱਤ ਰੱਬ ਦੀ ਹੈ। ਰੱਬ ਜਿਹੜਾ ਹੈ ਅਨਕੰਕਰੇਬਲ ਹੈ, ਉਹਨੂੰ ਕੰਕੁਐਸਟ ਕੀਤੀ ਨਹੀਂ ਜਾ ਸਕਦੀ, ਉਹਨੂੰ ਹਰਾਇਆ ਨਹੀਂ ਜਾ ਸਕਦਾ ਬੈਟਲ ਗਰਾਊਂਡ ਦੇ ਵਿੱਚ। ਤਾਂ ਆਏ, ਜਿੱਥੇ ਬੀੜ ਪਈ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ, ਉਸ ਕਮਰੇ 'ਚ ਗਏ, ਉਸ ਕਮਰੇ ਦੇ ਫਰਸ਼ ਨੂੰ ਆਪਣੀ ਦਾੜ੍ਹੀ ਨਾਲ ਸਾਫ਼ ਕੀਤਾ ਕਿ ਹੇ ਸੱਚੇ ਪਾਤਸ਼ਾਹ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ, ਮੇਰੇ ਤੋਂ ਬਹੁਤ ਬੜਾ ਗੁਨਾਹ ਹੋ ਗਿਆ ਕਿ ਮੈਂ ਆਪਣੀ ਜਿਹੜੀ ਕੰਕੁਐਸਟ ਹੈ ਇਸ ਲੜਾਈ ਦੇ ਵਿੱਚ, ਉਹ ਆਪਣੇ ਆਪ ਨੂੰ ਐਟਰੀਬਿਊਟ ਕਰ ਦਿੱਤੀ, ਜਦ ਕਿ ਐਟਰੀਬਿਊਟ ਕਰਨੀ ਸੀ ਗੁਰੂ ਨੂੰ। So that was the quality of life ਜਿਹੜਾ ਕਿ ਮਹਾਰਾਜਾ ਰਣਜੀਤ ਸਿੰਘ ਨੇ ਕੀਤੀ। He was a very humble person. ਔਰ ਦੇਖੋ, ਸਭ ਤੋਂ ਯੂਨੀਕ ਚੀਜ਼ ਦੁਨੀਆ ਦੇ ਇਤਿਹਾਸ ਦੇ ਵਿੱਚ ਕੀ ਹੋਈ, ਉਹਨਾਂ ਦੇ ਉੱਤੇ ਤਿੰਨ ਵਾਰੀ ਅਟੈਂਪਟ ਟੂ ਮਰਡਰ ਹੋਈ ਔਰ ਬੰਦੇ ਫੜੇ ਗਏ, ਜਿਹੜੇ ਉਹਨਾਂ ਨੂੰ ਅਸੈਸੀਨੇਟ ਕਰਨ ਵਾਲੇ ਸੀ ਉਹ ਪਕੜੇ ਗਏ, ਲੇਕਿਨ ਕਿਸੇ ਵੀ ਬੰਦੇ ਨੂੰ ਸਜ਼ਾਏ ਮੌਤ ਨਹੀਂ ਦਿੱਤੀ ਮਹਾਰਾਜਾ ਰਣਜੀਤ ਸਿੰਘ।
ਜੀ, ਉਸ ਦੇ ਬਾਰੇ ਜਗਦੀਪ ਜੀ ਵੀ ਜਾਣਕਾਰੀ ਦੇ ਰਹੇ ਸੀਗੇ ਕਿ ਆਪਣੇ 38 ਸਾਲ ਦੇ ਸ਼ਾਸਨ ਦੇ ਵਿੱਚ ਉਹਨਾਂ ਨੇ ਕਦੇ ਵੀ ਕਿਸੇ ਨੂੰ ਮੌਤ ਦੀ ਸਜ਼ਾ ਜਿਹੜੀ ਹੈ ਉਹ ਨਹੀਂ ਦਿੱਤੀ।